ਤੂੰ ਤਾਂ ਬੇਸ਼ਰਮ ਬੰਦਾ, ਤੇਰੀ ਉਹ ਵੀਡੀਓ ਛਿੱਤਰ ਖਾ ਕੇ ਵੀਡੀਓ ਤੂੰ ਪਾਈ, ਤੇਰੀ 2 ਮਿਲੀਅਨ ਵੀਡੀਓ ਚੱਲ ਗਈ, ਤੂੰ ਪਿੰਨ ਕਰੀ ਬੈਠਾ। ਤੇਰੇ ਵਰਗਾ ਬੇਸ਼ਰਮ ਬੰਦਾ ਕੌਣ ਹੋਊਗਾ ਯਾਰ, ਹੈਂ? ਫਿਰ ਬਾਈ ਇਹਨੇ ਗਰੁੱਪ 'ਚ ਰਿਕਾਰਡਿੰਗ ਪਾਈ ਕਿ ਮੈਨੂੰ ਆਰਟੀਓ ਦੱਸੋ। ਬਾਈ ਸਾਡੇ ਪੰਜਾਂ ਗਰੁੱਪਾਂ ਦੇ ਵਿੱਚ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਵੀ ਤੈਨੂੰ ਆਰਟੀਓ ਦੱਸਣਾ ਜਾਂ ਪੁੱਛਣਾ, ਸਾਡਾ ਇਹ ਕੰਮ ਨਹੀਂ ਹੈਗਾ। ਅਸੀਂ ਇਹਨੂੰ ਉਦਣ ਵੀ ਕਿਹਾ ਸੀ। ਹੋਰ ਕੋਈ ਬੰਦਾ ਕੁਝ ਵੀ ਕਹੀ ਜਾਵੇ, ਆਪਾਂ ਉਸ ਚੀਜ਼ ਨੂੰ ਨਾ ਓਨਾ ਉਹ ਨਹੀਂ ਕਰਦੇ, ਪਰ ਜਦੋਂ ਸਾਡੇ ਮਹਿਕਮੇ ਦੇ ਬੰਦੇ ਕੁਝ ਗਲਤ ਬੰਦੇ ਜਿਹੜੇ ਆਪ ਗਲਤ ਹੁੰਦੇ ਆ ਤੇ ਉਹਨਾਂ ਨੂੰ ਨਾ ਤਾਂ ਆਪਦੇ ਪਿੰਡ 'ਚ ਸਹੀ ਤਰ੍ਹਾਂ ਰਹਿਣਾ ਆਉਂਦਾ ਹੁੰਦਾ, ਨਾ ਰੋਡ ਤੇ, ਨਾ ਆਪਦੇ ਕਿਸੇ ਮਹਿਕਮੇ ਦੇ ਬੰਦਿਆਂ ਨਾਲ। ਆਹ ਬੰਦਾ ਇੱਕ ਬੱਬੀ, ਬੱਬੀ ਬਰਨਾਲੇ ਤੋਂ ਆ ਇਹ, ਤੇ ਇਹ ਨਾ ਬੰਦਾ ਸਾਨੂੰ ਦੱਸਦਾ ਵੀ ਤੁਸੀਂ ਫੇਮ ਲਈ ਕੰਮ ਕਰਦੇ ਹੋ। ਚਲੋ ਸਾਨੂੰ ਪਤਾ ਜਾਂ ਉਹ ਵਾਹਿਗੁਰੂ ਨੂੰ ਪਤਾ ਅਸੀਂ ਕੀ ਕਰਦੇ ਆ, ਹਨਾ, ਫੇਮ ਲਈ ਕਰਦੇ ਜਾਂ ਕਿੱਦਾਂ ਕਰਦੇ। ਤੇ ਵੀਰੇ ਜੇ ਫੇਮ ਦੀ ਗੱਲ ਆ ਤੁਸੀਂ ਕਰ ਲਓ, ਹਨਾ, ਅਸੀਂ ਤੁਹਾਨੂੰ ਰੋਕਦੇ ਨਹੀਂ ਹੈਗੇ। ਪਰ ਗੱਲ ਇਹ ਹੁੰਦੀ ਆ ਵੀ ਯਾਰ ਕਈ ਵੀਰ ਨਾ ਜਿੱਦਾਂ ਹੁਣ ਬਾਈ ਕਹਿੰਦੇ ਯਾਰ ਛੱਡੋ, ਐਦਾਂ ਨਹੀਂ ਹੁੰਦਾ ਬਾਈ। ਜੇ ਆਪਦੇ ਮਹਿਕਮੇ ਦਾ ਕੋਈ ਬੰਦਾ ਗਲਤ ਕਹੂਗਾ ਨਾ, ਤਾਂ ਅਸੀਂ ਉਹ ਬਿਲਕੁਲ ਬਰਦਾਸ਼ਤ ਨਹੀਂ ਕਰਦੇ, ਸਾਡੇ ਲਈ ਜਾਂ ਸਾਡੇ ਗਰੁੱਪ ਲਈ। ਸਾਨੂੰ ਕੁਝ ਕਹਿ ਦੂ ਅਸੀਂ ਜਰ ਲਾਂਗੇ, ਪਰ ਗਰੁੱਪ ਲਈ ਅਸੀਂ ਨਹੀਂ ਸੁਣਦੇ, ਹਨਾ। ਜਾਂ ਕੋਈ ਰਾਜੇ ਵੀਰੇ ਲਈ ਕਹੂਗਾ, ਅਸੀਂ ਉਹ ਵੀ ਨਹੀਂ ਕਿਸੇ ਦੀ ਬਰਦਾਸ਼ਤ ਕਰਦੇ, ਕਿਉਂਕਿ ਜਦੋਂ ਅਸੀਂ ਕਿਸੇ ਨੂੰ ਕੁਝ ਕਹਿੰਦੇ ਨਹੀਂ। ਇਹ ਬੰਦਾ ਲੜਿਆ ਕਿਸੇ ਤੋਂ, ਇਹਨੇ ਐਵੇਂ ਬੇਫਜ਼ੂਲ ਛਿੱਤਰ ਖਾਧੇ, ਹਨਾ, ਤੇ ਬਾਅਦ ਦੇ ਵਿੱਚ ਇਹ ਸਾਨੂੰ ਗਰੁੱਪ ਦੇ ਵਿੱਚ ਸਾਡੇ ਬੰਦਿਆਂ ਨੂੰ ਹੀ ਬਈ ਉਲਟ ਬੋਲਦਾ। ਫਿਰ ਇਹ ਬੰਦੇ ਦੇ ਤੁਸੀਂ ਦੱਸ ਦਿਓ ਕੌਣ ਨਾਲ ਖੜੂਗਾ ਜਾਂ ਇਹ ਬੰਦਾ ਕਿੱਥੋਂ ਤੱਕ ਸਹੀ ਹੋਊਗਾ। ਤੇ ਹੁਣ ਇਹਨੇ ਵੀਡੀਓ ਪਾਤੀ ਮੇਰੇ ਨਾਲ ਜਿਹੜੀ ਇਹਦੀ ਗੱਲਬਾਤ ਹੋਈ ਸੀ ਵੀ ਮੈਨੂੰ ਐਦਾਂ ਬੋਲੇ, ਹਨਾ। ਤੇ ਵੀ ਬਾਈ ਦੇਖੋ, ਅਸੀਂ ਕਿਹੜਾ ਤੁਹਾਨੂੰ ਕਿਹਾ ਸੀ ਵੀ ਤੁਸੀਂ ਲੜੋ ਯਾਰ, ਹੈਂ? ਅਸੀਂ ਹੁਣ ਸਿਰ ਤਾਂ ਪੜਵਾਉਣ ਨਹੀਂ ਲੱਗੇ ਤੁਹਾਡੇ ਪਿੱਛੇ। ਜਾਂ ਹੁਣ ਅਸੀਂ ਫਿਰ ਇਹਨੂੰ ਬਾਈ ਨੂੰ ਉਦਣ ਮੈਂ ਫੋਨ ਵੀ ਕੀਤਾ, ਆਹ ਦੇਖੋ, ਆਹ ਤੁਹਾਨੂੰ ਮੈਂ ਦਿਖਾ ਦਿੰਦਾ, ਆਹ ਕਾਲਾਂ ਹੋਈਆਂ, ਠੀਕ ਆ। ਇਹਨੂੰ ਬਾਈ ਨੂੰ ਫੋਨ ਕੀਤਾ, ਇਹਨੇ ਫੋਨ ਨਹੀਂ ਚੱਕਿਆ। ਇਹਨੂੰ ਕਿਹਾ ਵੀ ਉਹ ਬੰਦਿਆਂ ਦਾ ਨੰਬਰ ਦੇ ਗੋਨਿਆਣੇ ਵਾਲੇ ਬਾਈਆਂ ਦਾ, ਆਪਾਂ ਗੱਲ ਕਰ ਲਾਂਗੇ, ਪੁੱਛ ਲਾਂਗੇ। ਵੀ ਪਹਿਲੀ ਗੱਲ ਤਾਂ ਆਪਾਂ ਇਹਨੂੰ ਇਹੀ ਸਮਝਾਇਆ ਸੀ ਵੀ ਵੀਰੇ ਦੇਖੋ ਆਪਣਾ ਮਹਿਕਮਾ, ਹਨਾ, ਐਵੇਂ ਆਪਸ ਵਿੱਚ ਆਪਾਂ ਲੜਦੇ ਕਰਦੇ ਜਾਂ ਇੱਕ ਦੂਜੇ ਤੇ ਪਰਚਾ ਕਰਾਉਂਦੇ ਚੰਗੇ ਨਹੀਂ ਲੱਗਦੇ। ਫਿਰ ਇਹ ਬੰਦਾ ਹੈ ਹੀ ਐਦਾਂ ਦਾ। ਮੈਂ ਇਹਦੀ ਸਾਰੀ ਪ੍ਰੋਫਾਈਲ ਖੋਲ੍ਹ ਕੇ ਦੇਖੀ, ਉਹਦੇ ਵਿੱਚ ਇਹਦੀਆਂ ਐਦਾਂ ਦੀਆਂ ਵੀਡੀਓ, ਇੱਕ ਵੀਡੀਓ ਦੇ ਵਿੱਚ ਇਹ ਕਹਿ ਰਿਹਾ ਕਿ ਇਹਦੀ ਮੈਂ ਗੱਡੀ ਪਲਟਾਊਂਗਾ, ਇਹਦੀ ਮੈਂ ਗੱਡੀ ਹੁਣ ਖਾਲੀ 'ਚ ਸਿੱਟੂੰਗਾ, ਠੀਕ ਆ। ਸਿਰਫ ਇਹ ਵਿਊ ਭਾਲਦਾ, ਹੋਰ ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਤੇ ਤੂੰ ਵੀਡੀਓ ਤਾਂ ਤੂੰ ਪਾਤੀ, ਪਰ ਹੁਣ ਅਸੀਂ ਵੀਡੀਓ ਪਾਉਣੇ ਆ, ਹੁਣ ਦੇਖੀਂ ਤੂੰ ਕੀ ਨਤੀਜਾ ਨਿਕਲਦਾ। ਫਿਰ ਤੇਰੇ ਵਰਗਾ ਪਤਾ ਫੋਨ ਵੀ ਬੰਦ ਕਰ ਜਾਂਦਾ। ਹੁਣ ਤੇਰਾ ਕੱਲ੍ਹ ਦਾ ਤੇਰਾ ਫੋਨ ਨਹੀਂ ਲੱਗਦਾ। ਜੇ ਤੂੰ ਐਡਾ ਹੀ ਜੁਰਤ ਵਾਲਾ ਸੀਗਾ, ਤੂੰ ਫੋਨ ਖੁੱਲ੍ਹਾ ਰੱਖਦਾ, ਦਿੰਦਾ ਜਵਾਬ ਸਾਨੂੰ ਯਾਰ। ਫੇਰ ਨਾ ਇਹਦੇ ਵਰਗਾ ਬੰਦਾ ਇਹ ਕਹਿ ਕੇ ਫੋਨ ਬੰਦ ਕਰ ਲੈਂਦਾ, ਮੈਨੂੰ ਇਹ ਧਮਕੀਆਂ ਦਿੰਦੇ ਆ, ਮੈਨੂੰ ਜੇ ਕਰਦੇ ਆ, ਮੈਨੂੰ ਵੋ ਕਰਾਉਂਦੇ ਆ, ਕਿਉਂਕਿ ਅਸੀਂ ਦੇਖਿਆ। ਹਾਂ, ਬਾਕੀ ਕਿਸੇ ਦੀ ਲੜਾਈ, ਕਿਸੇ ਦੀ ਕੁਝ ਵੀ, ਅਸੀਂ ਉਹ ਚੀਜ਼ਾਂ 'ਚ ਨਾ ਵੀਰੇ ਪੈ ਪੈ ਦੇਖ ਲਿਆ, ਮਗਰੋਂ ਇਹ ਲੋਕ ਨਿਕਲਦੇ ਆ ਗਲਤ।
ਅਸੀਂ ਗਲਤ ਬੰਦੇ ਦਾ ਕਿਉਂ ਯਾਰ ਸਾਥ ਦੇਈਏ? ਨਾਲੇ ਸਾਡਾ ਕੰਮ ਹੈ ਸੇਵਾ ਦਾ, ਹਨਾ? ਅਸੀਂ ਕਿਸੇ ਦੇ ਕਿਉਂ ਜਾ ਕੇ ਐਵੇਂ ਵੀਰੇ ਬਿਨ ਗੱਲ ਤੋਂ ਹੀ ਗਲ ਪਈਏ? ਹੁਣ ਅਸੀਂ ਅਗਲੇ ਦਾ ਸਿਰ ਥੋੜ੍ਹੋ ਪਾੜਨ ਲੱਗੇ ਆ। ਹਾਂ, ਜੇਕਰ ਕੋਈ ਕਾਨੂੰਨੀ ਲੜਾਈ ਆ, ਕੁਝ ਵੀ, ਅਸੀਂ ਉੱਥੇ ਤੇਰਾ ਸਾਥ ਦੇਵਾਂਗੇ। ਉਹ ਵੀ ਤੈਨੂੰ ਤਰੀਕਾ ਹੋਣਾ, ਜਦੋਂ ਤੂੰ ਕਿਸੇ ਨੂੰ ਮੂੰਹ ਤਾਂ ਬੋਲਦਾ ਨਹੀਂ। ਪਹਿਲਾਂ ਇਹਦੀਆਂ ਬੰਦੇ ਦੀਆਂ ਨਾ ਗੱਲਾਂ ਸੁਣ ਲਿਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਮੇਰੀ ਗੱਲ ਸੁਣ, ਮੈਨੂੰ ਤੇਰੇ ਗਿਆਨ ਦੀ ਲੋੜ ਨਹੀਂ ਹੈਗੀ, ਠੀਕ ਹੈ ਨਾ? ਵਾਹਿਗੁਰੂ ਨੇ ਮੈਨੂੰ ਬਹੁਤ ਗਿਆਨ ਬਖਸ਼ਿਆ, ਲੇਕਿਨ ਪਤਾ ਕੀ ਚੱਕਰ ਆ, ਮੈਂ ਆਪਣੇ ਵੱਡੇ ਭਰਾ ਨੂੰ ਪਹਿਲਾਂ ਫੋਨ ਲਾਇਆ, ਠੀਕ ਹੈ ਨਾ? ਇਹੋ ਜਿਹੀ ਗੱਲ ਨਹੀਂ, ਮੈਂ ਫੋਨ ਨਹੀਂ ਲਾਇਆ, ਠੀਕ ਹੈ ਨਾ? ਤੇ ਇਸ ਤੋਂ ਬਾਅਦ ਮੈਨੂੰ ਕਿਸੇ ਨੇ ਪੁੱਛਿਆ ਫੋਨ ਲਾ ਕੇ, ਬਈ ਕੀ ਗੱਲ ਆ, ਕੀ ਬਾਤ ਆ, ਕਿਵੇਂ ਹੋਇਆ, ਕੀ ਨਹੀਂ ਹੋਇਆ।
ਇਹਨੇ ਫੋਨ ਨਹੀਂ ਚੱਕਿਆ ਸਾਡਾ।
ਠੀਕ ਹੈ ਨਾ? ਤੁਸੀਂ ਰਿਕਾਰਡਿੰਗਾਂ 'ਚ ਤਾਂ ਤੁਸੀਂ ਆਪਣਾ ਵਾਹ ਵਾਹ ਖੱਟਣ ਲਈ ਬੋਲੀ ਜਾਂਦੇ ਹੋ, ਉਧਰੋਂ ਕਮੈਂਟਾਂ 'ਚ ਤੁਹਾਡੇ ਵਰਗੇ ਆ ਜਾਂਦੇ ਨੇ ਗਿਆਨ ਚੋਦਣ, ਠੀਕ ਹੈ ਨਾ? ਤੇ ਗੱਲ ਆ ਜਿਹੜੀ ਵੀਰੇ, ਮੇਰੀ ਗੱਲ ਸੁਣ ਲਾ, ਮੈਂ ਰਾਜੇ ਵੀਰ ਨੇ ਮੈਨੂੰ ਇੱਕ ਵਾਰੀ ਕਹਿਤਾ ਵੀ ਬੱਬੀ ਮੈਂ ਉੱਧਰ ਕਲਕੱਤੇ ਵਾਲੇ ਕੇਸ 'ਚ ਬਿਜੀ ਆ, ਮੈਂ ਮੁੜ ਕੇ ਰਾਜੇ ਵੀਰ ਨੂੰ ਪੁੱਛ ਲਾ, ਫੋਨ ਨਹੀਂ ਕਰਿਆ।
ਹੁਣ ਰਾਜੇ ਦੇ 50 ਹੱਥ ਤਾਂ ਹੈ ਨਹੀਂ ਵੀ ਸਾਰੇ ਕੇਸਾਂ 'ਚ ਰਾਜਾ ਹੀ ਉਹ ਕਰੇ, ਹਨਾ? ਨਾਲੇ ਤੂੰ ਡਰਾਈਵਰ ਮਹਿਕਮੇ ਲਈ ਕੀ ਕੀਤਾ, ਇਹ ਵੀ ਦੱਸ ਦਿੰਦਾ, ਹਨਾ? ਜਦੋਂ ਤੈਨੂੰ ਇਹ ਗੱਲ ਕਹੀ ਵੀਰੇ ਤੇਰਾ ਮਸਲਾ ਹੱਲ ਹੋ ਜੂ, ਪਰ ਤੈਨੂੰ ਕਰਾਉਣ ਦੀ ਤੈਨੂੰ ਅਕਲ ਨਹੀਂ ਸੀਗੀ, ਤਾਈਓ ਤੂੰ ਉਹ ਬੰਦਿਆਂ ਤੋਂ ਛਿੱਤਰ ਖਾਦੇ। ਇਹਦੀ ਅਗਲੀ ਰਿਕਾਰਡਿੰਗ ਸੁਣੋ ਹੁਣ।
ਮੈਨੂੰ ਵੀਰੇ ਇੱਕ ਗੱਲ ਦੱਸ, ਗਲਤ ਕੰਮ ਕਿਹੜੇ ਕਰ ਲਿਆ? ਪਹਿਲੀ ਗੱਲ ਜਦੋਂ ਗੱਲਬਾਤ ਹੋਈ ਆ, ਠੀਕ ਹੈ ਨਾ, ਪਹਿਲਾ ਫੋਨ ਮੈਂ ਰਾਜੇ ਵੀਰ ਨੂੰ ਕਰਿਆ ਗਾ, ਪੁੱਛ ਲਾ ਜਾਂ ਫੋਨ ਕਰਕੇ, ਠੀਕ ਹੈ ਨਾ? ਫਿਰ ਠੀਕ ਹੈ ਨਾ, ਮੇਰੀ ਗੱਲ ਸੁਣ ਲੈ, ਹੁਣ ਕੀ ਗੱਲ ਕਰ ਲਈ, ਕੋ ਹੋ ਗਿਆ, ਜੋ ਹੋ ਗਿਆ, ਵਿੱਚ ਆਪਣਾ ਗਿਆਨ ਨਾ ਬਈ ਦਿਆ ਕਰੋ, ਠੀਕ ਹੈ ਨਾ? ਤੁਹਾਡਾ ਗਿਆਨ ਨਹੀਂ ਚਾਹੀਦਾ ਭਰਾ ਮੈਨੂੰ, ਠੀਕ ਹੈ ਨਾ?
ਗਿਆਨ ਦੇਣ ਵਾਲੇ ਹੁੰਦੇ ਨੇ ਵੱਧ ਤਾਂ।
ਹਾਂ, ਤੇ ਤੁਸੀਂ ਉਹੀ ਲਾ ਕੇ ਪੈਗ ਚੋਦੀ ਜਾਂਦੇ ਹੋ ਗਿਆਨ ਯਾਰ, ਫੁੱਦੂ ਗੱਲਾਂ ਬੜੀਆਂ। ਮੈਨੂੰ ਪਤਾ ਮੈਂ ਗਲਤ ਨਹੀਂ ਹੈਗਾ ਉੱਥੇ ਯਾਰ, ਜਿੱਥੇ ਗਲਤ ਆ ਮੈਂ ਉੱਥੇ ਕਹੂੰਗਾ ਵੀ ਗਲਤ ਆ ਮੈਂ ਯਾਰ।
ਹੁਣ ਇਹ ਬਾਈ ਮੈਂ ਕਮੈਂਟ ਵੀ ਲਾਊਂ, ਜਿਹੜੇ ਇਹਦੀ ਵੀਡੀਓ ਤੇ ਲੋਕਾਂ ਨੇ ਕਮੈਂਟ ਕੀਤੇ ਆ ਨਾ, ਜਾਂ ਕੱਲ ਵੀਡੀਓ ਪਾਈ ਸੀ, ਜਿਹੜੇ ਬੰਦਿਆਂ ਨੇ ਕਮੈਂਟ ਕੀਤੇ ਆ, ਕਹਿੰਦੇ ਇਹ ਕਹਿੰਦਾ ਮੈਂ ਅੰਮ੍ਰਿਤਧਾਰੀ ਆ, ਮੈਂ ਆ ਬੀੜੀ ਇਹ ਕਹਿੰਦੇ ਬੁਝਣ ਨਹੀਂ ਦਿੰਦਾ ਹੈ। ਤੇ ਹੁਣ ਇੱਕ ਮਿੰਟ, ਹੁਣ ਤੈਨੂੰ ਮੈਂ ਇਹਦੀਆਂ ਉਹ ਵੀ ਰਿਕਾਰਡਿੰਗਾਂ ਬਾਈ ਤੁਹਾਨੂੰ ਸੁਣਾਉਣਾ ਮੈਂ, ਜਿਹੜਾ ਇਹ ਫਿਰ ਨਾ ਅਗਲਾ ਸਾਡੇ 'ਚ ਨੁਕਸ ਕੱਢ ਦਿੰਦਾ। ਆਹ ਬਾਈ ਇਹਨੂੰ ਕਹਿ ਰਿਹਾ ਆਪਾਂ ਰੋਡ ਤੇ ਚੱਲਣਾ, ਆਪਾਂ ਨਿਬੇੜ ਲਈਏ ਗੱਲ, ਕੋਈ ਗੱਲ ਨਹੀਂ।
ਆਪਾਂ ਰੋਡ ਚੱਲਣਾ, ਆਪਾਂ ਨਾ ਇੱਕ ਦਿਨ ਦਾ ਕੰਮ ਆ ਰੋਡ ਤੇ।
ਵੀਰੇ ਮੇਰੀ ਗੱਲ ਸੁਣ, ਤੈਨੂੰ ਫਿਰ ਇਸ ਚੀਜ਼ ਦਾ ਪਤਾ ਨਾ,
ਹਰ ਇੱਕ ਬੰਦੇ ਨਾਲ ਇਹ ਪੁੱਠਾ ਚੱਲਦਾ।
ਤੈਨੂੰ ਇਸ ਚੀਜ਼ ਦਾ ਪਤਾ ਹੈਗਾ ਵੀ ਹਾਂ ਯਾਰ ਵੀਰੇ ਮੈਂ ਨਹੀਂ ਆ
ਨਹੀਂ, ਨਹੀਂ, ਮੈਂ ਚੱਲ ਠੀਕ ਆ, ਚੱਲ ਠੀਕ ਆ, ਇੱਕ ਮਿੰਟ, ਹਾਂ, ਚੱਲ, ਚੱਲ ਸੁਣਾ, ਮੇਰੀ ਗੱਲ ਸੁਣ ਲੈ ਇੱਕ, ਮੇਰੀ ਗੱਲ।
ਹਾਂ, ਹਾਂ, ਬੋਲ, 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 ਬੋਲ।
ਤੈਨੂੰ ਉਹਨੇ ਕਿਹਾ, ਵੀਰੇ, ਵੀਰੇ ਹੱਥ ਨੇ ਬੇਨਤੀ ਹੈ, ਡਿਲੀਟ ਮਾਰ ਦੇ, ਆਪਾਂ ਗੱਲ ਨਹੀਂ ਪਿਆ ਮੇਰੇ ਸਾਹਮਣੇ।
ਉਹ ਬੰਦੇ ਦੀਆਂ ਮਿੰਨਤਾਂ ਕਰ ਰਹੇ ਆ, ਵੀਡੀਓ ਡਿਲੀਟ ਕਰ ਦੇ, ਅਸੀਂ ਕਿਹਾ ਗਲਤੀ ਮੰਨ ਲੈਂਦੇ ਆ। ਫਿਰ ਇਹਨੇ ਸਾਨੂੰ ਨੰਬਰ ਕਿਉਂ ਨਹੀਂ ਦਿੱਤਾ ਉਹ ਬੰਦਿਆਂ ਦਾ, ਜੇ ਇਹ ਸਹੀ ਸੀਗਾ?
ਪਹਿਲੀ ਲੋਕਲ ਗੱਡੀ ਚਲਾਈ ਸੀ ਮੈਂ, ਔਰ ਮੇਰੇ ਦੰਦ ਖੱਟੇ ਕਰਤੇ। ਲੋਕਲ ਮੈਨੂੰ ਅੱਜ ਤੱਕ ਬਾਹਰ ਚੱਲ
ਜਿਹੜਾ ਤੂੰ ਕੱਟ ਮਾਰਨ ਵਾਲੀ ਗੱਲ ਕਰਦਾ ਸੀ, ਉਹ ਵੀ ਬਾਹਰਲੀ ਗੱਡੀ ਤੇ ਸੀ, ਇਹਦਾ ਸਾਈਡ ਕਰਾਸ ਭੰਨਤਾ ਸੀ ਬਾਈ ਕਿਸੇ ਗੱਡੀ ਵਾਲੇ ਭਰਾ ਨੇ। ਮੇਰੀ ਗੱਡੀ 'ਚ ਬੈਕ ਕਰਕੇ ਗੱਡੀ ਮਾਰੀ ਸੀ, ਇਕੱਠਿਆਂ ਨੇ ਬਹਿ ਕੇ ਚਾਹ ਪੀਤੀ ਉਹ ਡਰਾਈਵਰ ਨਾਲ, ਨਾਲੇ ਉਹਨੂੰ ਸਮਝਾਇਆ। ਵੀਡੀਓ ਪਾਈ ਇਸ ਗੱਲ ਕਰਕੇ ਪਾਈ ਸੀ ਕਿ ਬਾਈ ਜੇਕਰ ਗੱਡੀ ਲੱਗ ਜਾਂਦੀ ਹੁੰਦੀ ਤਾਂ ਆਪਸ ਵਿੱਚ ਲੜਿਆ ਨਾ ਕਰੋ, ਭਾਈਚਾਰਾ ਬਹੁਤ ਵੱਡੀ ਚੀਜ਼ ਆ, ਠੀਕ ਆ। ਤੇ ਫਿਰ ਅਗਲੀ ਆਹ ਸੁਣ ਲਓ।
ਜਿਹੜਾ ਡੀਜ਼ਲ ਖਰਚਾ ਹੋਊਗਾ। ਮੈਂ ਕਿਹਾ ਚਲੋ ਕੋਈ ਗੱਲ
ਹਾਂ, ਇੱਕ ਮਿੰਟ। ਹਾਂ, ਇਹ ਨਿਹੰਗਾਂ ਸਿੰਘਾਂ ਬਾਰੇ ਕਹਿੰਦਾ ਬਾਈ, ਦੇਖੋ ਨਿਹੰਗਾਂ ਸਿੰਘਾਂ ਬਾਰੇ ਇਹ ਬੰਦਾ ਕਹਿ ਰਿਹਾ, ਜੇਕਰ ਅਸੀਂ ਇਹਦੇ ਮਗਰ ਤੁਰਦੇ ਨੇ ਸਾਡੇ ਤੇ ਪਤਾ ਨਹੀਂ ਕਿ 50,000 ਦਾ ਬਲੇਮ ਲਾਉਣਾ ਸੀ, ਲੱਖ ਦਾ ਲਾਉਣਾ ਸੀ, ਮੈਥੋਂ ਲੱਖ ਲੈ ਗਏ। ਠੀਕ ਆ, ਕਰਤੂਤਾਂ ਇਹਨਾਂ ਦੀ ਆਪਣੀਆਂ ਨਹੀਂ ਸਹੀ ਹੁੰਦੀਆਂ।
ਆਹ ਦੇਖੋ ਬਾਬਾ ਜੀ, ਨਿਹੰਗ ਜਥੇਬੰਦੀ ਆਈ ਔਰ ਇਹ ਵੀਡੀਓ ਬਣਾ ਕੇ ਚਲੇ ਗਏ। 10,000 ਰੁਪਇਆ ਪਵਾ ਲਿਆ ਮੇਰੇ ਤੋਂ, ਠੀਕ ਹੈ ਜੀ। ਇਹਨਾਂ ਨੇ ਮੇਰਾ ਕੋਈ ਹੱਲ ਨਹੀਂ ਕਰਿਆ। ਇਹ ਕਹਿੰਦੇ, ਪਹਿਲਾਂ ਤਾਂ ਮੈਨੂੰ ਕਹਿੰਦੇ ਵੀ ਡੀਜ਼ਲ ਖਰਚਾ ਦੇ ਦੀ ਸਾਨੂੰ, ਜਿਹੜਾ ਡੀਜ਼ਲ ਖਰਚਾ ਹੋਊਗਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਜੀ, ਜਿਹੜਾ ਡੀਜ਼ਲ ਖਰਚਾ ਹੋਊਗਾ ਮਹਾਰਾਜ ਦੇ ਦੂੰਗਾ। ਇਹਨਾਂ ਨੇ ਮੇਰੀ ਵੀਡੀਓ ਆਪ ਦੇਖ ਕੇ ਆਪ ਫੋਨ ਕਰਿਆ। ਇਹ ਕਰਤਾਰਪੁਰ ਤੋਂ ਨੇ ਗੇ। ਮੈਂ ਆਪਣੇ ਘਰ ਦੀ ਜਿਹੜੀ ਮੇਰੀ ਮੰਗਣੀ ਵਾਲੀ ਸਾਂਪ ਸੀਗੀ, ਉਹ ਗਹਿਣੇ ਧਰ ਕੇ ਮੈਂ ਇਹਨੂੰ ਪੈਸੇ ਦਿੱਤੇ ਜੀ। ਤੇ ਠੀਕ ਹੈ ਜੀ, ਤੇ ਮੈਂ ਉਹਨੂੰ ਆਖਿਆ ਬਾਬਾ ਜੀ ਪੈਸੇ ਹੈ ਨੀ ਗੇ। ਕਹਿੰਦਾ ਕੁਛ ਮਰਜ਼ੀ ਕਰ ਭਾਈ, ਤੂੰ ਗਹਿਣੇ ਧਰ, ਕੁਛ ਕਿਵੇਂ ਮਰਜ਼ੀ ਕਰ, ਸਾਨੂੰ ਪੈਸੇ ਦੇ। ਤੇ ਮੈਂ ਆਪਣੇ ਸਰਪੰਚ ਦੇ ਗਿਆ ਤੇ ਗਹਿਣੇ ਧਰਿਆ ਮੰਮੀ ਨੇ, ਸੌਰੀ ਮੰਮੀ ਜੀ, ਸਾਂਪ ਗਹਿਣੇ ਧਰ ਕੇ ਆਈ, ਸਾਂਪ ਗਹਿਣੇ ਧਰ ਕੇ ਆ ਕੇ ਇਹਨੂੰ ਪੈਸੇ ਦਿੱਤੇ ਇਹਨਾਂ ਨੂੰ, ਨਿਹੰਗਾਂ ਨੂੰ। ਇਹਨਾਂ ਨੇ ਮੇਰਾ ਕੁਛ ਨਹੀਂ ਕਰਿਆ ਜੀ।
ਨਹੀਂ ਯਾਦ ਆਇਆ, ਅੱਜ ਯਾਦ ਆ ਗਿਆ।
ਪਹਿਲਾਂ ਇਹ ਕਹਿੰਦਾ ਸੀ ਮੇਰੀ ਮੁੰਦਰੀ ਗਹਿਣੇ ਧਰਾਤੀ, ਹੁਣ ਕਹਿੰਦਾ ਮੇਰੀ ਸਾਂਪ ਗਹਿਣੇ ਧਰਾਤੀ। ਇੱਕ ਗੱਲ ਤੇ ਤਾਂ ਖੜ ਜਾ ਤੂੰ। ਹੁਣ ਜੇ ਤੂੰ, ਅਸੀਂ ਨਾ ਇਸ ਐਦਾਂ ਕਦੇ ਕਿਸੇ ਤੇ ਵੀਡੀਓ ਨਹੀਂ ਪਾਈ, ਪਰ ਜੇ ਤੂੰ ਵੀਡੀਓ ਪਾਉਣ ਹੁਣ ਪਾਈ ਆ ਨਾ, ਤਾਂ ਪੁੱਤ ਹੁਣ ਵੀਡੀਓ ਦਾ ਸਵਾਦ ਲੈ ਲਈਂ। ਤੈਨੂੰ ਹੁਣ ਅਸੀਂ ਐਦਾਂ ਦਾ ਫੇਮਸ ਕਰਾਂਗੇ, ਤੂੰ ਯਾਦ ਰੱਖੇਂਗਾ, ਠੀਕ ਆ? ਤੇ ਹੁਣ ਮੈਂ ਕਮੈਂਟ ਵੀ ਲਾਉਂਗਾ ਜਿਹੜੇ ਲੋਕਾਂ ਨੇ ਕਰੇ ਆ ਇਹਦੀ ਵੀਡੀਓ ਤੇ, ਉਹ ਵੀ ਦੇਖ ਲਿਓ। ਪਹਿਲੀ ਗੱਲ ਤਾਂ ਦੇਖੋ, ਪਹਿਲੀ ਗੱਲ ਤਾਂ ਜੇਕਰ ਤੂੰ ਐਡਾ ਹੀ ਸਿਆਣਾ ਹੁੰਦਾ ਨਾ, ਉਹਨਾਂ ਬੰਦਿਆਂ ਨੇ ਤੇਰੀ ਦਸਤਾਰ ਲਾਹੀ ਸੀ, ਬਹੁਤ ਮਾੜੀ ਗੱਲ ਹੈ ਜੇ ਉਹਨਾਂ ਨੇ ਤੇਰੀ ਦਸਤਾਰ ਲਾਹੀ ਆ। ਪਰ ਜੇਕਰ ਤੇਰੀ ਦਸਤਾਰ ਲਾਹੀ ਆ, ਤੂੰ ਤਾਂ ਜਮਾਂ ਬੇਅਕਲ ਬੰਦਾ ਯਾਰ। ਉਹਨਾਂ ਨੇ ਤਾਂ ਬੇਅਦਬੀ ਜਿਹੜੀ ਕਰਨੀ ਸੀ ਕਰਤੀ, ਤੂੰ ਆਪ ਕਰੀ ਜਾਂਦਾ। ਤੈਨੂੰ ਲੋਕਾਂ ਨੇ ਗਾਲਾਂ ਤੈਨੂੰ ਤਾਈਓ ਤਾਂ ਕੱਢੀਆਂ ਯਾਰ, ਹੈਂ? ਫਿਰ ਨਾਲੇ ਜੇਕਰ ਕਦੇ ਕਿਸੇ ਬਾਰੇ ਉਲਟ ਸਿੱਧਾ ਬੋਲੀਦਾ ਹੁੰਦਾ ਨਾ, ਸਾਡੇ ਮੇਰੇ ਜਿੰਨੇ ਸਾਡੇ ਨੰਬਰ ਪਾਏ ਆ ਸੋਸ਼ਲ ਮੀਡੀਆ ਤੇ, ਸਾਰੇ ਨੰਬਰ ਚੱਲਦੇ ਆ, ਚਾਹੇ WhatsApp ਤੇ ਲਾ ਲਈਂ, ਚਾਹੇ ਜਿੱਧਰ ਮਰਜ਼ੀ ਲਾ ਲਈਂ। ਅਸੀਂ ਇਹ ਨਹੀਂ ਹੈਗਾ ਵੀ ਫੋਨ ਅਗਲੇ ਦਾ ਨਾ ਚੱਕਾਂਗੇ। ਹਾਂ, ਕਿਤੇ ਬਿਜੀ ਆ ਜਾਂ ਕਿਸੇ ਕੰਮ 'ਚ ਆ ਤਾਂ ਉਹ ਗੱਲ ਵੱਖ ਹੈ, ਪਰ ਤੈਨੂੰ ਸਾਡਾ ਜਵਾਬ ਜ਼ਰੂਰ ਮਿਲੂਗਾ, ਠੀਕ ਆ? ਜਿਹੜੇ ਬੰਦੇ ਦਾ ਮਰਜ਼ੀ ਫੋਨ ਲਾ ਲਈਂ, ਪਰ ਐਵੇਂ ਬਿਨਾਂ ਗੱਲ ਤੋਂ ਕੀ ਕਹਿੰਦੇ ਹੁੰਦੇ ਆ, ਮੁੱਚਰਨਾ ਨਹੀਂ ਖਹੀਦਾ ਹੁੰਦਾ, ਤਾਂ ਖੁੰਗੀਆਂ ਹੀ ਵੱਜਦੀਆਂ ਹੁੰਦੀਆਂ, ਠੀਕ ਆ? ਅਸੀਂ ਦੇਖੋ, ਅਸੀਂ ਜੋ ਵੀ ਕੰਮ ਕਰਦੇ ਆ, ਸੇਵਾ ਕਰਦੇ ਆ, ਹਨਾ, ਅਸੀਂ ਬਹੁਤ ਵਧੀਆ ਆਪਣੇ ਆਪ ਨਾਲ ਕਰਦੇ ਆ, ਪਰ ਇਦਾਂ ਦੇ ਘਟੀਆ ਬੰਦੇ ਜਿਨ੍ਹਾਂ ਨੇ ਨਾ ਤਾਂ ਕਦੇ ਆਪਦੇ ਮਹਿਕਮੇ ਲਈ ਕੁਝ ਆਪ ਕੀਤਾ ਤੇ ਨਾ ਕਿਸੇ ਨੂੰ ਕਰਨ ਦੇਣਾ। ਤੂੰ ਭਾਲਦਾ ਫੇਮ, ਇਹਨੂੰ ਤੈਨੂੰ ਪਹਿਲੀ ਗੱਲ ਤਾਂ ਤੂੰ ਸਾਡੇ ਬਾਰੇ ਕਹਿਤਾ ਫੇਮ, ਤੈਨੂੰ ਐ ਪਤਾ ਫੇਮ ਹੁੰਦਾ ਕੀ ਆ? ਹੈਂ? ਤੂੰ ਛਿੱਤਰ ਖਾ ਕੇ ਵੀ ਪਤੰਦਰਾ ਉੱਥੇ ਆਪਦਾ ਜਲੂਸ ਕਢਾਈ ਜਾਂਦਾ, ਤੂੰ ਛਿੱਤਰ ਹੀ ਤਾਂ ਖਾਧੇ ਆ, ਠੀਕ ਆ ਬਾਈ। ਤੇ ਬਾਕੀ ਜੇਕਰ ਤੂੰ ਆਪਦੀ ਵੀਡੀਓ ਦੇ ਵਿੱਚ ਉਹ ਕਮੈਂਟ ਚੈੱਕ ਕਰ ਲਈ। ਤੂੰ ਤਾਂ ਬੇਸ਼ਰਮ ਬੰਦਾ, ਤੇਰੀ ਉਹ ਵੀਡੀਓ ਛਿੱਤਰ ਖਾ ਕੇ ਵੀਡੀਓ ਤੂੰ ਪਾਈ, ਤੇਰੀ 2 ਮਿਲੀਅਨ ਵੀਡੀਓ ਚੱਲ ਗਈ, ਤੂੰ ਪਿੰਨ ਕਰੀ ਬੈਠਾ। ਤੇਰੇ ਵਰਗਾ ਬੇਸ਼ਰਮ ਬੰਦਾ ਕੌਣ ਹੋਊਗਾ ਯਾਰ, ਹੈਂ? ਫਿਰ ਬਾਈ ਇਹਨੇ ਗਰੁੱਪ 'ਚ ਰਿਕਾਰਡਿੰਗ ਪਾਈ ਕਿ ਮੈਨੂੰ ਆਰਟੀਓ ਦੱਸੋ। ਬਾਈ ਸਾਡੇ ਪੰਜਾਂ ਗਰੁੱਪਾਂ ਦੇ ਵਿੱਚ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਵੀ ਤੈਨੂੰ ਆਰਟੀਓ ਦੱਸਣਾ ਜਾਂ ਪੁੱਛਣਾ, ਸਾਡਾ ਇਹ ਕੰਮ ਨਹੀਂ ਹੈਗਾ। ਅਸੀਂ ਇਹਨੂੰ ਉਦਣ ਵੀ ਕਿਹਾ ਸੀ ਵੀਰੇ ਵੀ ਸਾਡੇ ਇਹ ਬੰਦਾ ਉੱਥੇ ਵੀ ਸਾਡੇ ਨਾਲ ਉਲਟ ਚੱਲਿਆ ਬਾਈ। ਫਿਰ ਇਹਨੂੰ ਕਿੰਨੇ ਬੰਦਿਆਂ ਨੇ ਫੋਨ ਕੀਤੇ, ਸਾਰੇ ਬੰਦਿਆਂ ਨੂੰ ਬੰਦਾ ਇਹ ਉਲਟ ਬੋਲਿਆ। ਉਹ ਬਾਈ ਇਹਨੂੰ ਇੰਨਾ ਵਧੀਆ ਬੋਲਿਆ ਕਿ ਬਾਈ ਯਾਰ ਕੋਈ ਤਾਂ ਗੱਲ ਹੋਈ ਹੋਊ ਨਾ, ਤੁਸੀਂ ਉਹਨੂੰ ਕਹਿੰਦਾ ਗਿਆਨ ਨਾ ਚੋਦਿਆ ਕਰੋ, ਫਲਾਨਾ ਨਾ ਕਰਿਆ ਕਰੋ, ਧੌਂਕਾ ਨਾ ਕਰਿਆ ਕਰੋ, ਵੀ ਤੂੰ ਨਗੌਰੀ ਕੱਲਾ ਸਹੀ ਆ ਗਿਆ, ਠੀਕ ਆ ਨਾ? ਹੁਣ ਜੇ ਤੂੰ ਵੀਡੀਓ ਪਾਈ ਆ ਨਾ, ਤਾਂ ਹੁਣ ਤੂੰ ਤਮਾਸ਼ਾ ਦੇਖੀ ਤੇਰੀ ਵੀਡੀਓ ਦਾ ਬਣਦਾ ਕੀ ਆ ਹੁਣ। ਨਾਲੇ ਜੇਕਰ ਤੂੰ ਵੀਡੀਓ ਪਾਉਣਾ, ਤੇਰੀ ਵੀਡੀਓ ਨੇ ਕੁਛ ਨਹੀਂ ਕੀਤਾ ਤੇ ਹੁਣ ਅਸੀਂ ਪਾਵਾਂਗੇ, ਤੇ ਹੁਣ ਦੇਖੀ ਤੇਰੇ ਕਿੱਦਾਂ ਮੱਖ ਲੜਦੀ, ਜਾਂ ਲੋਕਾਂ ਨੇ ਤੈਨੂੰ ਦੱਸ ਦੇਣਾ ਵੀ ਤੂੰ ਕਿਹਦੇ ਲਈ ਵੀਡੀਓ ਪਾਈ ਆ। ਮਾੜਾ ਜਿਹਾ ਨਾ ਮੂੰਹ ਚੱਕ ਕੇ ਬਕਵਾਸ ਕਰਨ ਤੋਂ ਪਹਿਲਾਂ ਕੁਝ ਨਾ ਕੁਝ ਸੋਚ ਲਿਆ ਕਰੋ। ਅਸੀਂ ਨਹੀਂ ਚਾਹੁੰਦੇ ਕਿ ਅਸੀਂ ਆਪਦੇ ਮਹਿਕਮੇ ਦੇ ਬੰਦੇ ਨਾਲ ਯਾਰ ਇਦਾਂ ਲੜੀਏ, ਬੋਲੀਏ, ਕੁਝ ਵੀ ਕਰੀਏ। ਅਸੀਂ ਕਹਿੰਦੇ ਆ ਅਸੀਂ ਭਰਾ ਯਾਰ ਸਾਰੇ, ਕਦੇ ਵੀ ਕਿਸੇ ਬੰਦੇ ਨੂੰ ਰੋਡ ਤੇ ਲੋੜ ਪੈ ਜਾਂਦੀ ਆ, ਠੀਕ ਆ, ਤੇ ਆਪਾਂ ਰੋਡ ਤੇ ਚੱਲਦੇ ਆ, ਮਾੜੀ ਮੋਟੀ ਗੱਲਬਾਤ ਹੋ ਜਾਂਦੀ ਹੁੰਦੀ ਆ। ਪਰ ਤੁਸੀਂ ਇਹ ਬੰਦੇ ਦੀ ਸਾਰੀ ਡਿਟੇਲ ਚੈੱਕ ਕਰ ਲਿਓ, ਇਹ ਬੰਦਾ ਆਪ ਹੀ ਆਪਦੀਆਂ ਗੱਲਾਂ 'ਚ ਗਲਤ ਆ। ਫਿਰ ਇਹ ਗਲਤ ਬੰਦੇ ਦਾ ਅਸੀਂ ਕਿਉਂ ਸਾਥ ਦੇਈਏ ਬਾਈ ਯਾਰ?